ਨਸ਼ਿਆਂ ਵਿਰੁੱਧ ਜੰਗ ਦੇ ਸਾਰਥਕ ਨਤੀਜੇ ਆਉਣੇ ਹੋਏ ਸ਼ੁਰੂ, ਨਸ਼ਿਆਂ ਦੀ ਸਪਲਾਈ ਲੜੀ ਬੁਰੀ ਤਰ੍ਹਾਂ ਹੋਈ ਪ੍ਰਭਾਵਿਤ ਹੋਈ। ਸਿਵਲ ਹਸਪਤਾਲ ਦੇ ਅੰਦਰ ਨਸ਼ਾ ਛੁਡਾਊ ਕੇਂਦਰ ਵਿੱਚ ਮਰੀਜ਼ਾਂ ਦੀ ਗਿਣਤੀ ਵਿੱਚ 50 ਫੀਸਦੀ ਹੋਇਆ ਵਾਧਾ। ਪੰਜਾਬ ਸਰਕਾਰ ਵੱਲੋਂ ਨਸ਼ੇ ਖਿਲਾਫ ਇੱਕ ਮੁਹਿੰਮ ਦੀ ਸ਼ੁਰੂਆਤ ਕੀਤੀ ਗਈ ਸੀ, ਜਿਸ ਨੂੰ ਨਾਮ ਦਿੱਤਾ ਗਿਆ ਸੀ ਯੁੱਧ ਨਸ਼ਿਆਂ ਵਿਰੁੱਧ, ਜਿਸ ਕਾਰਨ ਪੁਲਿਸ ਨਸ਼ਾ ਤਸਕਰਾਂ ਤੇ ਵੱਡੀਆਂ ਕਾਰਵਾਈਆਂ ਕਰ ਰਹੀ ਹੈ, ਜਿਸ ਕਾਰਨ ਡਰੱਗ ਸਪਲਾਈ ਚੇਨ ਬੁਰੀ ਤਰ੍ਹਾਂ ਪ੍ਰਭਾਵਿਤ ਹੋਈ ਹੈ। ਨਸ਼ਿਆਂ ਦੀ ਦਲਦਲ ਵਿੱਚ ਫਸੇ ਨੌਜਵਾਨਾਂ ਨੂੰ ਹੁਣ ਨਸ਼ੇ ਆਸਾਨੀ ਨਾਲ ਨਹੀਂ ਮਿਲ ਰਹੇ। ਇਸ ਸਬੰਧੀ ਪਠਾਨਕੋਟ ਸਿਵਲ ਹਸਪਤਾਲ ਵਿਖੇ ਚੱਲ ਰਹੇ ਨਸ਼ਾ ਛੁਡਾਊ ਕੇਂਦਰ ਵਿੱਚ ਤਾਇਨਾਤ ਡਾਕਟਰ ਸਿਧਾਰਥ ਨੇ ਦੱਸਿਆ ਕਿ ਪੰਜਾਬ ਸਰਕਾਰ ਵੱਲੋਂ ਨਸ਼ਿਆਂ ਵਿਰੁੱਧ ਸ਼ੁਰੂ ਕੀਤੀ ਗਈ ਜੰਗ ਕਾਰਨ ਸਿਵਲ ਹਸਪਤਾਲ ਵਿੱਚ ਮਰੀਜ਼ਾਂ ਦੀ ਗਿਣਤੀ ਵਿੱਚ 50% ਦਾ ਵਾਧਾ ਹੋਇਆ ਹੈ। ਕੇਂਦਰ ਵਿੱਚ ਇਲਾਜ ਕਰਵਾ ਰਹੇ ਮਰੀਜ਼ਾਂ ਨੂੰ ਦਿੱਤੀਆਂ ਜਾ ਰਹੀਆਂ ਹੋਰ ਸਹੂਲਤਾਂ ਵਿੱਚ ਕਾਉਂਸਲਿੰਗ, ਯੋਗਾ, ਕੈਰਮ, ਚੰਗੀ ਖੁਰਾਕ, ਮਨੋਰੰਜਨ ਲਈ LED ਆਦਿ ਸ਼ਾਮਲ ਹਨ, ਤਾਂ ਜੋ ਉਹਨਾਂ ਦਾ ਬਿਹਤਰ ਇਲਾਜ ਕੀਤਾ ਜਾ ਸਕੇ।
ਇਹ ਸਰਕਾਰ ਵੱਲੋਂ ਮੁਹਿੰਮ ਸ਼ੁਰੂ ਹੋਈ ਪਈ ਹੈ ਯੁੱਧ ਨਸ਼ਿਆਂ ਦੇ ਵਿਰੁੱਧ। ਇਹ ਆਪਣੇ ਫਰਵਰੀ ਲਾਸਟ ਹਫਤੇ ਸ਼ੁਰੂ ਹੋ ਗਈ ਹੈ ਤੇ ਮਾਰਚ ਦੇ ਵਿੱਚ ਇਹ ਮਤਲਬ ਕਿ ਕਾਫੀ ਮਤਲਬ ਲੋਕਾਂ ਦੇ ਵਿੱਚ ਇਸ ਚੀਜ਼ ਦੀ ਅਵੇਅਰਨੈਸ ਹੋਈ ਹੈ। ਤੇ ਜਿੱਦਾਂ ਆਪਾਂ ਦੇਖਿਆ ਕਿ ਜਦੋਂ ਦਾ ਇਹ ਯੁੱਧ ਨਸ਼ਿਆਂ ਦੇ ਵਿਰੁੱਧ ਚੱਲਿਆ ਆ ਤੇ ਜਦੋਂ ਦਾ ਹੀ ਨਸ਼ੇ ਦੀ ਸਪਲਾਈ ਘਟੀ ਹੈ, ਉਸ ਟਾਈਮ ਤੋਂ ਹੀ ਸਾਡੇ ਡੀ ਐਡਿਕਸ਼ਨ ਸੈਂਟਰ ਪਠਾਨਕੋਟ ਦੇ ਵਿੱਚ ਪਹਿਲਾਂ ਨਾਲੋਂ ਮਰੀਜ਼ ਕਾਫੀ ਵਧੇ ਨੇ। ਲਗਭਗ 50% ਤੋਂ ਜ਼ਿਆਦਾ ਹੀ ਮਰੀਜ਼ ਜਿਹੜੇ ਸਾਡੇ ਕੋਲ ਜਿਹੜੇ ਆ, ਉਹ IPD ਵਿੱਚ ਜਿਹੜੇ ਆਪਾਂ ਦਾਖਲ ਕਰਦੇ ਆ, ਉਹ ਸਾਡੇ ਕੋਲ ਵੱਧ ਗਏ ਆ।
ਇਸ ਤੋਂ ਇਲਾਵਾ ਜਿਹੜੇ ਕੁਝ ਮਰੀਜ਼ ਇਸ ਤਰ੍ਹਾਂ ਦੇ ਹੋਣਗੇ ਜਿਹੜੇ ਕਿ ਤੁਹਾਡੇ ਕੋਲ ਦਵਾਈ ਲੈ ਕੇ ਦਾਖਲ ਹੋਣ ਦੀ ਬਜਾਏ ਘਰ ਟ੍ਰੀਟਮੈਂਟ ਕਰਾਉਂਦੇ ਹੋਣ?
ਹਾਂਜੀ, ਕਈ ਪੇਸ਼ੈਂਟ ਹੈਗੇ, ਜਿਵੇਂ ਓਟ ਸੈਂਟਰ ਜਿਹੜਾ ਸਾਡਾ ਹੈਗਾ ਆ, ਜਿੱਥੇ ਆਪਾਂ ਪੇਸ਼ੈਂਟ ਨੂੰ ਦਵਾਈ ਦੇ ਕੇ ਘਰ ਭੇਜ ਦਿੰਦੇ ਆ, ਉਹਦੇ ਵਿੱਚ ਵੀ ਜਿਵੇਂ ਪਹਿਲਾਂ ਆਪਾਂ ਦੇਖਦੇ ਹੁੰਦੇ ਕਿ ਸਾਡੇ ਕੋਲ ਮਹੀਨੇ ਦੀਆਂ ਤਿੰਨ, ਚਾਰ, ਪੰਜ, ਵੱਧ ਤੋਂ ਵੱਧ ਪੰਜ ਹੀ ਰਜਿਸਟ੍ਰੇਸ਼ਨਾਂ ਹੁੰਦੀਆਂ ਸੀ, ਪਰ ਜਦੋਂ ਤੋਂ ਇਹ ਮੁਹਿੰਮ ਚੱਲੀ ਹੈ, ਸਾਡੇ ਕੋਲ 10 ਤੋਂ 12 ਦੇ ਅਰਾਊਂਡ ਹਰ ਮਹੀਨੇ ਜਿਹੜੇ ਪੇਸ਼ੈਂਟ ਨਵੇਂ ਰਜਿਸਟਰਡ ਹੋ ਰਹੇ ਆ।
ਪ੍ਰੀਕਾਸ਼ਨਸ ਕੀ ਦਿੱਤੇ ਜਾ ਰਹੇ ਨੇ ਉਹਨਾਂ ਨੂੰ ਉੱਥੇ?
ਉਹਨਾਂ ਨੂੰ ਆਪਾਂ ਸਾਰਾ ਜਿੱਦਾਂ ਹੀ ਪਹਿਲਾ ਪੇਸ਼ੈਂਟ ਆਂਦਾ ਆ, ਆਪਾਂ ਉਹਦੇ ਅਸੈਸਮੈਂਟ ਵਗੈਰਾ ਕਰਦੇ ਆ ਕਿ ਕਦੋਂ ਤੋਂ ਨਸ਼ਾ ਲੈ ਰਿਹਾ, ਕਿੰਨੀ ਮਾਤਰਾ 'ਚ ਲੈ ਰਿਹਾ। ਫਿਰ ਉਹਦੇ ਟੈਸਟ ਵਗੈਰਾ ਹੁੰਦੇ ਆ ਖੂਨ ਦੇ, ਪਿਸ਼ਾਬ ਦੇ, ਤੇ ਜੇ ਕੋਈ ਇਨਫੈਕਸ਼ਨ ਵਗੈਰਾ ਹੋਏ ਜਾਂ ਜਿਸ ਮਾਤਰਾ 'ਚ ਵੀ ਉਹਦਾ ਰਿਪੋਰਟਾਂ ਜਿਸ ਹਿਸਾਬ ਨਾਲ ਵੀ ਆਉਂਦੀਆਂ, ਉਸ ਹਿਸਾਬ ਦੇ ਨਾਲ ਫਿਰ ਆਪਾਂ ਉਹਨਾਂ ਦੀ ਜਿਹੜੀ ਹੈ ਡੋਜ਼ ਸੈੱਟ ਕਰਕੇ ਉਹਨਾਂ ਨੂੰ ਘਰੇ ਭੇਜਦੇ ਹਾਂ। ਤੇ ਡੋਜ਼ ਕਿਵੇਂ ਲੈਣੀ ਹੈ, ਕਿੰਨੇ ਟਾਈਮ ਲੈਣੀ ਹੈ, ਉਹ ਸਾਰਾ ਆਪਾਂ ਮਰੀਜ਼ਾਂ ਨੂੰ ਸਾਰਾ ਸਮਝਾ ਕੇ, ਸ਼ੁਰੂ 'ਚ ਇੱਕ ਦੋ ਦਿਨ ਤਾਂ ਅਸੀਂ ਆਪਣੇ ਸਾਹਮਣੇ ਉਹਨਾਂ ਨੂੰ ਖਵਾ ਕੇ, ਬਿਠਾ ਕੇ ਖਵਾ ਕੇ ਦੇਖਦੇ ਹਾਂ ਡੋਜ਼ ਦਾ ਕਿੱਦਾਂ ਇਫੈਕਟ ਆਇਆ, ਤੇ ਫਿਰ ਉਸ ਤੋਂ ਬਾਅਦ ਉਹਨੂੰ ਆਪਾਂ ਟ੍ਰੇਨਿੰਗ ਘਰੇ ਹੀ ਲਿਜਾਣ ਨੂੰ ਕਹਿ ਦਿੰਦੇ ਹਾਂ ਤੇ ਕਿੱਦਾਂ ਲੈਣੀ ਉਹਦੀ ਉਹਨੂੰ ਟ੍ਰੇਨਿੰਗ ਦੇ ਦਿੱਤੀ ਜਾਂਦੀ ਹੈ ਉਹਨਾਂ ਦੀ। ਉਸ ਵਾਰ ਖਾਣਾ ਪੀਣਾ, ਸਨੈਕਸ ਵਗੈਰਾ, ਤਿੰਨ ਟਾਈਮ ਦੀ ਰੋਟੀ ਹੈ, ਤੇ ਇੱਕ ਟਾਈਮ ਦੇ ਸਨੈਕਸ ਵਗੈਰਾ ਵੀ ਆਉਂਦੇ ਆ, ਉਹ ਬਿਲਕੁਲ ਸਰਕਾਰ ਵੱਲੋਂ ਫ੍ਰੀ ਹੈ। ਅੰਦਰ ਉਹਨਾਂ ਲਈ ਕਾਉਂਸਲਿੰਗ ਸੈਸ਼ਨ ਚੱਲਦੇ ਆ, ਯੋਗਾ ਸੈਸ਼ਨ ਚੱਲਦੇ ਆ, ਜਿਮ ਦਾ ਸਮਾਨ ਹੈ, ਕਿਤਾਬਾਂ ਹੈ, ਐਂਟਰਟੇਨਮੈਂਟ ਲਈ ਟੀਵੀ ਵਗੈਰਾ, ਲੂਡੋ, ਕੈਰਮ ਬੋਰਡ, ਸਾਰਾ ਅੰਦਰ ਉਹਨਾਂ ਦਾ ਅਰੇਂਜਮੈਂਟ ਹੈਗਾ। ਕਿ ਬਾਕੀ ਉਹਨਾਂ ਨੂੰ ਨਾਲ ਫਿਜ਼ੀਕਲ ਐਕਸਰਸਾਈਜ਼ ਵੀ ਕਰਾਈ ਦੀ ਹੈ, ਯੋਗਾ ਵਗੈਰਾ ਵੀ ਕਰਾਈਦਾ ਹੈ ਤੇ ਕਾਉਂਸਲਿੰਗ ਸੈਸ਼ਨ ਕਿ ਉਹਨਾਂ ਦਾ ਆਪਾਂ ਮੋਟੀਵੇਸ਼ਨ, ਮਨੋਬਲ ਵਧਾ ਸਕੀਏ, ਉਹ ਵੀ ਨਾਲ ਨਾਲ ਟਾਈਮ ਟੂ ਟਾਈਮ ਚੱਲਦਾ ਰਹਿੰਦਾ।